ਕਿਸਾਨੀ ਸੰਘਰਸ਼ ਜੰਗੇ ਮੈਦਾਨ ਦਿੱਲੀ ਦੇ ਵਿੱਚ ਜਿਹੜਾ ਵਾ ਸ਼ਰਾਰਤੀ ਅਨਸਰ ਨੂੰ ਕੁਝ ਅਜਿਹੀਆਂ ਹਰਕਤਾਂ ਕਰੇਗਾ, ਕਿਉਂਕਿ ਦੁਸ਼ਮਣ ਜਿਹੜਾ ਵਾ ਉਹ ਲਗਭਗ ਜੰਗ ਹਾਰ ਚੁੱਕਾ ਤੇ ਹੁਣ ਉਹਦਾ ਇੱਕੋ ਹੀ ਮਕਸਦ ਹੋਏਗਾ। ਅਸੀਂ ਪਿਛਲੀ ਹਿਸਟਰੀ 'ਚ ਪੜ੍ਹੀ ਆ ਕਿ ਸਿੱਖਾਂ ਦੇ ਨਾਲ ਕੀ ਕੀ ਦਗੇ ਹੁੰਦੇ ਰਹੇ ਜੰਗੇ ਮੈਦਾਨ ਵਿੱਚ। ਆਪਾਂ ਉੱਤੇ ਜ਼ਰੂਰ ਨਿਗਾਹ ਮਾਰੀਏ। ਮੈਂ ਆਸ ਕਰਦਾ ਤੁਸੀਂ ਬੜੇ ਪਿਆਰ ਦੇ ਨਾਲ ਸੁਣੋਗੇ ਵੀ ਤੇ ਆਪਣੇ ਕਿਸਾਨ ਭਰਾਵਾਂ ਤੱਕ ਪਹੁੰਚਾਉਣ ਲਈ ਸ਼ੇਅਰ ਵੀ ਕਰੋਗੇ। ਪਹਿਲੀ ਤਾਂ ਗੱਲ ਇਹ ਕਿ ਮੈਂ ਸਾਰੀ ਯੂਨੀਅਨ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਉਹ ਜ਼ਰੂਰ ਖਿਆਲ ਰੱਖਣ, ਜਿੱਥੇ ਜਿੱਥੇ ਉਹਨਾਂ ਦੀਆਂ ਯੂਨੀਅਨ ਬੈਠੀਆਂ ਉਹਦੇ ਉੱਤੋਂ ਦੀ ਕੋਈ ਬਿਜਲੀ ਵਾਲੀ ਤਾਰ ਤਾਂ ਨਹੀਂ ਲੰਘਦੀ। ਕਿਤੇ ਦੁਸ਼ਮਣ ਉਹ ਤਾਰ ਰਾਤ ਵੱਢ ਕੇ ਕਿਤੇ ਕਿਸਾਨੀ ਸੰਘਰਸ਼ ਦੇ ਉੱਪਰ ਨਾ ਸੁੱਟ ਕੇ ਬਿਜਲੀ ਨਾ ਚਾਲੂ ਕਰਾ ਦੇ, ਜਿਹਦੇ ਨਾਲ ਬਹੁਤ ਸਾਰੇ ਕਿਸਾਨਾਂ ਦੇ ਨੁਕਸਾਨ ਹੋਣ ਦੀ ਸੰਭਾਵਨਾ ਹੋਵੇ। ਇਹ ਤੋਂ ਇਲਾਵਾ ਕਿ ਕਿਸਾਨ ਯੂਨੀਅਨ ਨੂੰ ਮੈਂ ਬੇਨਤੀ ਵੀ ਕਰਨੀ ਚਾਹੁੰਦਾ ਕਿ ਹੋ ਸਕਦਾ ਕਿ ਕੁਝ ਦੂਜੀ ਯੂਨੀਅਨ ਦੇ ਨਕਲੀ ਬੰਦੇ ਬਣਾ ਕੇ, ਝੰਡੇ ਦੇ ਕੇ ਕਿਸੇ ਦੂਜੀ ਯੂਨੀਅਨ 'ਚ ਵਾੜ ਦਿੱਤੇ ਜਾਣ, ਉੱਥੇ ਲੜਾਈ ਝਗੜਾ ਕਰਨ ਜਾਂ ਕੋਈ ਅਜਿਹੀ ਹਰਕਤ ਕਰਨ ਜਿਹਦੇ ਨਾਲ ਦੋ ਯੂਨੀਅਨਾਂ ਦੀ ਲੜਾਈ ਹੋ ਸਕਦੀ ਹੋਵੇ। ਕਿਸਾਨ ਵੀਰੋ, ਜ਼ਰੂਰ ਸੁਚੇਤ ਰਹੋ। ਇਹ ਤੋਂ ਇਲਾਵਾ ਕਿਸਾਨ ਵੀਰਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਵੀਰ ਸਾਡੇ ਅਨਾਜ ਉੱਥੇ ਤਿਆਰ ਕਰਦੇ ਨੇ ਜਾਂ ਲੰਗਰ ਕਰਦੇ ਨੇ, ਪਾਣੀ ਦਾ ਕਰਦੇ ਨੇ, ਉੱਥੇ ਦੋ ਜਾਂ ਤਿੰਨ ਬੰਦਿਆਂ ਦੀ ਡਿਊਟੀ ਲਾਉਣ। ਜਦੋਂ ਵੀ ਸਵੇਰੇ, ਦੁਪਹਿਰੇ, ਸ਼ਾਮ ਨੂੰ ਭੋਜਨ ਤਿਆਰ ਹੁੰਦਾ ਤੇ ਉਹਨਾਂ 'ਚ ਇੱਕ ਬੰਦੇ ਨੂੰ ਪਹਿਲਾਂ ਸਭ ਤੋਂ ਪਹਿਲਾਂ ਛਕਾਇਆ ਜਾਵੇ ਅਨਾਜ, ਚਾਹੇ ਉਹ ਸਬਜ਼ੀ ਹੋਵੇ, ਰੋਟੀ ਹੋਵੇ, ਤੇ ਮੁੜ ਕੇ ਦੋ, ਤਿੰਨ, ਚਾਰ ਮਿੰਟ ਬਾਅਦ ਜਿਹੜਾ ਵਾ ਬਾਕੀ ਵਰਤਾਇਆ ਜਾਵੇ। ਹੋ ਸਕਦਾ ਅੱਖ ਦੇ ਝਮੱਕੇ ਨਾਲ ਹੀ ਕੋਈ ਦੁਸ਼ਮਣ ਕੋਈ ਜ਼ਹਿਰੀਲਾ ਪਦਾਰਥ ਤਿਆਰ ਹੋਏ ਭੋਜਨਾਂ 'ਚ ਪਾ ਜਾਵੇ। ਇਹ ਡਿਊਟੀ ਚੌਵੀ ਘੰਟੇ ਸੁਚੇਤ ਰਹਿ ਕੇ ਕੀਤੀ ਜਾਵੇ। ਜੇ ਕੋਈ ਘਟਨਾ ਵਾਪਰੀ ਵੀ ਹੋਊਗੀ ਤੇ ਇੱਕ ਜਾਣੇ ਤੇ ਵਾਪਰੂਗੀ ਤੇ ਉਹਨੂੰ ਉਸੇ ਵੇਲੇ ਹਸਪਤਾਲ ਮੈਡੀਕਲ ਸਹੂਲਤ ਦਿੱਤੀ ਜਾ ਸਕਦੀ। ਦੁਸ਼ਮਣ ਇੰਜ ਕਰੇਗਾ। ਤੇ ਸਭ ਤੋਂ ਵੱਡੀ ਗੱਲ ਕਿ ਜਿਹੜੇ ਸਾਡੇ ਮੁਸਲਮਾਨ ਵੀਰ ਨੇ, ਮੁਸਲਮਾਨ ਭਾਈਚਾਰਾ, ਇਹਨਾਂ ਨੇ ਸਿੱਖਾਂ ਦੇ ਜਿਹੜੇ ਆ ਕੇ ਸੰਘਰਸ਼ ਵਿੱਚ ਜਿਹੜਾ ਪਿਆਰ ਜਤਾਇਆ, ਜੋ ਵਿਖਾਇਆ ਕਿ ਤੇ ਮੈਨੂੰ ਤੇ ਇੰਜ ਲੱਗਾ ਜਿਵੇਂ ਭਾਈ ਮਰਦਾਨਾ ਆ ਗਿਆ ਹੋਵੇ। ਭਾਈ ਮਰਦਾਨਾ ਜੀ ਆ ਗਏ ਹੋਣ, ਸਾਈਂ ਮੀਆਂ ਮੀਰ ਜੀ ਆ ਗਏ ਹੋਣ, ਪੀਰ ਬਦਰੁਦੀਨ ਜੀ ਆ ਗਏ ਹੋਣ, ਗਨੀ ਖਾਨ ਤੇ ਨਬੀ ਖਾਨ ਜੀ ਆ ਗਏ ਹੋਣ। ਇੰਨਾ ਵਧੀਆ ਲੱਗਾ ਵੀਰਿਓ। ਹੁਣ ਇੱਥੇ ਦੁਸ਼ਮਣ ਨੂੰ, ਸ਼ਰਾਰਤੀ ਬੰਦੇ ਨੂੰ ਇੱਥੇ ਵੀ ਕੋਈ ਹਰਕਤ ਕਰ ਸਕਦਾ। ਹੋ ਸਕਦਾ ਕਿਸੇ ਯੂਨੀਅਨ ਦੇ ਵਿੱਚ ਕਿਸੇ ਵੀ ਦੋਵਾਂ ਧਰਮਾਂ ਦੇ ਪਵਿੱਤਰ ਗ੍ਰੰਥ ਦੇ ਕੋਈ ਅੰਗ ਜਿਹੜੇ ਉਹ ਖਿਲਾਰ ਦਿੱਤੇ ਜਾਣ ਕਿ ਇਹਨਾਂ 'ਚ ਦੁਸ਼ਮਣੀ ਪੈ ਜਾਵੇ। ਇਹ ਵੀ ਦੁਸ਼ਮਣ ਕਰ ਸਕਦਾ ਕਿ ਮਸਜਿਦ ਦੇ ਵਿੱਚ ਕੋਈ ਨਕਲੀ ਸਿੱਖ ਬਣਾ ਕੇ ਉੱਥੇ ਉਹਨਾਂ ਕੋਲੋਂ ਸ਼ਰਾਬ ਪਿਲਾਈ ਜਾਵੇ। ਇਹ ਵੀ ਵੀਰਿਓ ਸੁਚੇਤ ਰਹਿਣ ਦੀ ਲੋੜ ਜੇ, ਦੁਸ਼ਮਣ ਤੁਹਾਡਾ ਜਿਹੜਾ ਸ਼ਰਾਰਤੀ ਅਨਸਰ ਆ ਉਹ ਸ਼ਰਾਰਤ ਜ਼ਰੂਰ ਕਰੇਗਾ। ਇਹਦੋਂ ਇਲਾਵਾ ਵੀ ਵੀਰਿਓ, ਤੇ ਮੈਂ ਇੱਕ ਹੋਰ ਵੀ ਨਾਲ ਹੀ ਬੇਨਤੀ ਕਰਾਂ ਕਿ ਹੋ ਸਕਦਾ ਕੁਝ ਨਕਲੀ ਸਿੱਖ ਬਣਾ ਕੇ ਦਿੱਲੀ ਦੇ ਵਿੱਚ ਕੋਈ ਅਜਿਹੀ ਘਟਨਾ ਦਿੱਤੀ ਜਾਵੇ ਜਿਹੜੀ ਔਰਤਾਂ ਦੇ ਪ੍ਰਤੀ, ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ, ਜਿਹਨੂੰ ਕਈ ਵਾਰਾਂ ਕੋਈ ਬਲਾਤਕਾਰ ਦਾ ਸ਼ਬਦ ਦਿੱਤਾ ਜਾਂਦਾ, ਤਾਂ ਕਿ ਸਿੱਖਾਂ ਨੂੰ ਬਦਨਾਮ ਕਰ ਦਿੱਤਾ ਜਾਵੇ ਦਿੱਲੀ 'ਚ ਤੇ ਸਾਰਾ ਫੋਕਸ ਉਸ ਯੂਨੀਅਨ ਦਾ ਬਣਾ ਕੇ ਕਿਸੇ ਯੂਨੀਅਨ ਦਾ ਝੰਡਾ ਲਾ ਕੇ ਕਰ ਦਿੱਤਾ ਜਾਵੇ। ਇਸ ਗੱਲ ਤੇ ਵੀ ਸੁਚੇਤ ਰਿਹੋ। ਇਹ ਵੀ ਹੋ ਸਕਦਾ ਕਿ ਦੁਸ਼ਮਣ ਜਾਂ ਸ਼ਰਾਰਤੀ ਅਨਸਰ ਕਿਸੇ ਧੀ ਭੈਣ ਦੀ ਇੱਜ਼ਤ ਲੁੱਟ ਕੇ, ਉਹਨੂੰ ਮਾਰ ਕੇ ਕਿਸੇ ਯੂਨੀਅਨ ਦੇ ਤੰਬੂ 'ਚ ਰੱਖ ਜਾਵੇ, ਛੱਡ ਜਾਵੇ, ਕਹਿੰਦਾ ਕਿ ਉਹਦਾ ਮੁੜ ਕੇ ਰੌਲਾ ਪਾ ਦੇਵੇ ਜੀ ਫਲਾਨੀ ਯੂਨੀਅਨ ਨੇ ਦਿੱਲੀ ਦੇ ਵਿੱਚੋਂ ਕਿਸੇ ਧੀ ਭੈਣ ਦੀ ਇੱਜ਼ਤ ਲੁੱਟੀ, ਉਹਦੇ ਨਾਲ ਆਹ ਉਹ ਕਰਕੇ ਤੇ ਉਹਨੂੰ ਮਾਰ ਕੇ ਉੱਥੇ ਆਪਣੇ ਤੰਬੂ 'ਚ ਰੱਖ ਲਿਆ। ਵੀਰਿਓ, ਦੁਸ਼ਮਣ ਇੰਜ ਵੀ ਕਰ ਸਕਦਾ ਜੇ। ਦੁਸ਼ਮਣ ਬਹੁਤ ਹੀ ਜਾਂ ਸ਼ਰਾਰਤੀ ਬੰਦੇ ਬਹੁਤ ਹੀ ਘਟੀਆ ਹੁੰਦੇ ਨੇ। ਮੈਂ ਆਸ ਕਰਦਾ ਕਿ ਜਿੰਨੀਆਂ ਵੀ ਯੂਨੀਅਨ ਹੈਗੀਆਂ ਨੇ, ਉਹ ਸਾਰੀਆਂ ਯੂਨੀਅਨ ਆਪਣੇ ਸੱਠ ਸੱਠ ਬੰਦੇ ਜਿਹੜੇ ਨੇ, ਮੁੰਡੇ ਨੌਜਵਾਨ ਜਿਹੜੇ ਵੀ ਤੁਹਾਨੂੰ ਚੰਗਾ ਲੱਗਦਾ ਕੱਢਣ, ਉਹਨਾਂ ਨੂੰ ਤਿੰਨ ਗਰੁੱਪ ਬਣਾ ਲੈਣ ਵੀਹ ਵੀਹ ਜਾਣਿਆਂ ਦੇ। ਉਹਨਾਂ ਵੀਹ ਵੀਹ ਜਾਣਿਆਂ ਦੀ ਡਿਊਟੀ ਲਾਉਣ ਕਿ ਤੁਸੀਂ ਇਹ ਆਪਣੀ ਯੂਨੀਅਨ ਦੇ ਆਲੇ ਦੁਆਲੇ ਜਿੰਨਾ ਵੀ ਘੇਰਾ ਉੱਥੇ ਡਿਊਟੀ ਦਿਓ ਅੱਠ ਅੱਠ ਘੰਟੇ ਵੀਹ ਵੀਹ ਜਾਣੇ, ਤੇ ਅੰਦਰ ਵਿੱਚ ਵੀ ਚੈੱਕ ਕਰਦੇ ਰਹੋ ਕਿ ਕੌਣ ਦੁਸ਼ਮਣ ਆ ਰਿਹਾ, ਕੀ ਹੋ ਰਿਹਾ, ਕਿੰਜ ਹੋ ਰਿਹਾ। ਉਹ ਰਿਪੋਰਟ ਜਿਹੜਾ ਵੀ ਤੁਹਾਡਾ ਜਨਰਲ ਸੈਕਟਰੀ ਆ ਜਾਂ ਜਿਹੜੇ ਜਿਹੜੇ ਤੁਸੀਂ ਜ਼ਿੰਮੇਵਾਰ ਬੰਦੇ ਲਾਏ ਹੋਏ ਨੇ, ਹੈ ਤਾਂ ਸਾਰੇ ਤੁਸੀਂ ਜ਼ਿੰਮੇਵਾਰ ਹੀ ਹੋ, ਪਰ ਫਿਰ ਵੀ ਪਰਿਵਾਰ ਆ ਵੀਰਿਓ, ਤੁਸੀਂ ਮੇਰੇ ਆਪਣੇ ਹੋ, ਮੇਰਾ ਮਨ ਕਰਦਾ ਸੀ ਤੁਹਾਡੇ ਨਾਲ ਵਿਚਾਰਾਂ ਕਰਨ ਨੂੰ। ਉਹ ਅੱਠ ਅੱਠ ਘੰਟੇ ਬਾਅਦ ਡਿਊਟੀਆਂ ਦਿੰਦੇ ਰਹਿਣ ਤਾਂ ਕਿ ਸਾਰਾ ਪਤਾ ਲੱਗ ਜਾਏ ਕਿ ਕਿਹੜੇ ਨਵੇਂ ਬੰਦੇ ਆ ਰਹੇ ਨੇ ਤੇ ਕਿਹੜੇ ਪੁਰਾਣੇ ਆ ਰਹੇ ਨੇ। ਇਹਦੇ ਨਾਲ ਦੀ ਨਾਲ ਜਿਹੜੇ ਤੁਸੀਂ ਸਿਲੰਡਰ ਵਰਤ ਰਹੇ ਹੋ ਤੇ ਉਹਨਾਂ ਦਾ ਵੀ ਧਿਆਨ ਰੱਖੋ, ਕਿਹੜੇ ਬੰਦੇ ਸਿਲੰਡਰ ਲੈ ਕੇ ਰਹੇ, ਕੋਈ ਨਜਾਇਜ਼ ਬੰਦਾ ਸਿਲੰਡਰ ਲੈ ਕੇ ਤੇ ਨਹੀਂ ਆ ਰਿਹਾ ਵਿੱਚ। ਹੋ ਸਕਦਾ ਕਿਸੇ ਸਿਲੰਡਰ ਦੇ ਵਿੱਚ ਕੁਝ ਅਜਿਹਾ ਵਿਸਫੋਟ ਪਾ ਦਿੱਤਾ ਜਾਵੇ, ਰੱਖ ਦਿੱਤਾ ਜਾਵੇ, ਜਿਹੜਾ ਉਸ ਸਮੇਂ ਫਟ ਜਾਵੇ ਤੇ ਬਹੁਤ ਸਾਰੇ ਸਾਡੇ ਕਿਸਾਨ ਵੀਰਾਂ ਦਾ ਨੁਕਸਾਨ ਹੋ ਸਕਦਾ। ਇਹ ਤੋਂ ਇਲਾਵਾ ਵੀਰਿਓ, ਜਿਹੜੀਆਂ ਤੁਹਾਡੀਆਂ ਟਰਾਲੀਆਂ, ਟਰੈਕਟਰ ਨੇ, ਤੰਬੂ ਨੇ, ਉਹਨਾਂ ਦੇ ਆਲੇ ਦੁਆਲੇ ਵੀ ਬਿਜਲੀ ਦੀਆਂ ਥੱਲੇ ਵਿਛੀਆਂ ਤਾਰਾਂ ਦਾ ਵੀ ਖਿਆਲ ਰੱਖੋ। ਕਿਤੇ ਹੋ ਸਕਦਾ ਦੁਸ਼ਮਣ ਕੋਈ ਥੱਲੇ ਤਾਰ ਖਿਲਾਰ ਕੇ ਬਿਜਲੀ ਚਲਾ ਕੇ ਕੋਈ ਨੁਕਸਾਨ ਕਰ ਦੇਵੇ। ਮੈਂ ਆਸ ਕਰਦਾ ਕਿ ਤੁਸੀਂ ਮੇਰੇ ਆਪਣੇ ਹੋ। ਇਹ ਜੰਗ ਦੇ ਵਿੱਚ ਇਹੋ ਜਿਹੀਆਂ ਹਰਕਤਾਂ ਦੁਸ਼ਮਣ ਵੱਲੋਂ ਜਾਂ ਸ਼ਰਾਰਤੀ ਅਨਸਰਾਂ ਵੱਲੋਂ ਅਕਸਰ ਕੀਤੀਆਂ ਜਾਂਦੀਆਂ ਨੇ। ਹੋ ਸਕਦਾ ਤੁਸੀਂ ਸਾਰਾ ਪ੍ਰਬੰਧ ਵੀ ਕੀਤਾ ਹੋਵੇ, ਕਿਉਂਕਿ ਤੁਸੀਂ ਇੱਕ ਜ਼ੀਰੋ ਪੁਆਇੰਟ ਤੋਂ ਜਾ ਕੇ ਸੌ ਪੁਆਇੰਟ ਤੇ ਪਹੁੰਚ ਗਏ ਹੋ, ਜੰਗ ਜਿੱਤਣ ਲੱਗ ਪਏ ਹੋ, ਜੰਗ ਜਿੱਤ ਚੁੱਕੇ ਹੋ, ਚੀਕਾਂ ਕਢਾ ਦਿੱਤੀਆਂ ਤੁਸੀਂ ਉਹਨਾਂ ਲੋਕਾਂ ਦੀਆਂ ਜਿਹੜੇ ਸਾਡੀਆਂ ਜ਼ਮੀਨਾਂ ਖੋਹਣ ਆਏ ਸੀ, ਜਿਹੜੇ ਸਾਡੇ ਹੱਕ ਖੋਹਣ ਆਏ ਸੀ। ਨਾਲ ਦੀ ਨਾਲ ਵੀਰਿਓ, ਇੱਕ ਇੱਥੇ ਹੋਰ ਵੀ ਬੜੀ ਚੰਗੀ, ਮੈਂ ਇੱਕ ਪਹਿਲਾਂ ਵੀ ਵੀਡੀਓ ਸ਼ੇਅਰ ਕੀਤੀ ਸੀ ਕਿ ਕਿਸਾਨੀ ਸੰਘਰਸ਼ ਪੰਜਾਬ ਦਾ ਭਵਿੱਖ ਤੈਅ ਕਰੇਗਾ, ਇਹਦੇ ਵਿੱਚੋਂ ਬਹੁਤ ਕੁਝ ਨਿਕਲਣਾ। ਅੱਜ ਉਹ ਨਿਕਲ ਰਿਹਾ ਕਿ ਅੱਜ ਸਾਡੀ ਲੀਡਰਸ਼ਿਪ ਸਾਨੂੰ ਨਵੀਂ ਮਿਲ ਰਹੀ ਆ। ਉਹ ਮੁੰਡੇ, ਉਹ ਨੌਜਵਾਨ, ਉਹ ਸਾਡੇ ਬਾਬੇ, ਵੱਡੇ ਬਾਬੇ ਜਿਹੜੇ ਨੇ, ਉਹ ਅਸਲ 'ਚ ਉਹ ਜੁਝਾਰੂ ਨੇ ਜਿਨ੍ਹਾਂ ਨੂੰ ਅਸੀਂ ਸਮਝ ਹੀ ਨਹੀਂ ਸਕੇ ਪਹਿਲਾਂ। ਅੱਜ ਅਸੀਂ ਉਹਨਾਂ ਦੇ ਸਿਰਾਂ ਤੇ ਆਉਣ ਵਾਲੇ ਸਮਿਆਂ ਤੇ ਕੋਈ ਐਮਐਲਏ ਦੇ ਤਾਜ ਸਜਾਈਏ, ਕੋਈ ਐਮਪੀ ਦੇ ਤਾਜ ਸਜਾਈਏ, ਕੋਈ ਰਾਜ ਸਭਾ ਮੈਂਬਰ ਦੇ ਤਾਜ ਸਜਾਈਏ, ਕੋਈ ਸੀਐਮ ਦੇ ਤਾਜ ਸਜਾਈਏ, ਆਪਾਂ ਇਹਨਾਂ ਵਿਸ਼ਿਆਂ ਤੇ ਵੀ ਸੋਚਣਾ ਨਾਲ ਦੀ ਨਾਲ। ਮੈਂ ਆਸ ਕਰਦਾ ਕਿਸਾਨੀ ਸੰਘਰਸ਼ ਬਹੁਤ ਤੇਜ਼ੀ ਨਾਲ ਵੱਧ ਰਿਹਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਦਾ ਜ਼ਰੂਰ ਖਿਆਲ ਰੱਖਿਓ। ਮੈਂ ਆਸ ਕਰਦਾ ਤੁਸੀਂ ਜਿੱਤ ਕੇ ਆਓਗੇ। ਜਿੱਦਣ ਜਿੱਤ ਕੇ ਆਓਗੇ ਕਿਸਾਨ ਵੀਰੋ, ਮੈਂ ਵੀ ਆਪਣੇ ਘਰ ਵਿੱਚ ਵੀ ਦੀਪਮਾਲਾ ਕਰਾਂਗਾ। ਕਾਰਨ ਕੀ ਹੈ ਕਿ ਮੈਨੂੰ ਬੜੀ ਖੁਸ਼ੀ ਆ, ਮੈਂ ਤੁਹਾਡੇ ਵਿੱਚ ਇੱਥੇ ਬੈਠਾ ਹੀ ਆਪਣੇ ਜੋ ਮੇਰੀ ਜ਼ਿੰਮੇਵਾਰੀ ਬਣਦੀ ਮੈਂ ਨਿਭਾ ਰਿਹਾ ਤੇ ਹੋ ਸਕਦਾ ਮੈਂ ਕੋਈ ਹੋਰ ਵੀ ਨਿਭਾ ਰਿਹਾ ਹੋਵਾਂ। ਉਹ ਸਮਾਂ ਆਇਆ ਤੇ ਮੈਂ ਜ਼ਰੂਰ ਨੰਗੀ ਕਰਾਂਗਾ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਪੰਜਾਬ ਤੇ ਪੰਜਾਬੀਅਤ ਤੇ ਬਾਬੇ ਨਾਨਕ ਦੀ ਧਰਤੀ ਤੇ ਜੋ ਝੰਡਾ ਲੈ ਕੇ ਚੱਲੇ ਹੋ। ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਮਾਝਾ, ਮਾਲਵਾ, ਦੁਆਬਾ ਇਕੱਠਾ ਕਰਕੇ ਤੁਰੇ ਸੀ ਤੇ ਤੁਸੀਂ ਵੀ ਇਕੱਠੇ ਕਰਕੇ ਤੁਰੇ ਹੋ ਤੇ ਜੰਗ ਜਿੱਤ ਕੇ ਆਵੋਗੇ, ਪਰ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਿਆਲ ਜ਼ਰੂਰ ਰੱਖਿਓ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।